ਸ਼੍ਰੀ ਸ਼੍ਰੀ ਅੰਮ੍ਰਿਤਸਰ ਵਿਖੇ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਪਹੁੰਚਣ ਤੇ ਸਾਰੇ ਹੀ ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਹਰਭਜਨ ਸਿੰਘ ਜੀ ਈਟੀਓ ਸਾਹਿਬ, ਕੈਬਨਿਟ ਮਿਨਿਸਟਰ, ਮੇਰੇ ਨਾਲ ਮੇਰੇ ਸਤਿਕਾਰਯੋਗ ਸਾਥੀ ਸਾਹਿਬ ਕੁਲਦੀਪ ਸਿੰਘ ਜੀ ਧਾਲੀਵਾਲ, ਐਮਐਲਏ ਅਜਨਾਲਾ ਔਰ ਐਕਸ ਮਿਨਿਸਟਰ, ਨਾਲ ਸਾਡੇ ਲੋਕ ਸਭਾ ਦੇ ਇੰਚਾਰਜ ਜਸਕਰਨ ਵਿਦੇਸ਼ਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਇੱਥੇ ਮੌਜੂਦ ਨੇ। ਸਾਥੀਓ, ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਦੇ ਉੱਪਰ ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪਿਛਲੇ ਕਈ ਦਿਨਾਂ ਤੋਂ ਬਾਰਿਸ਼ਾਂ ਦੀ ਔਰ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ, ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ, ਬੱਦਲ ਫਟਣ ਵਜ- ਦੀ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ, ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ, ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ। ਤੇ ਇਹਨਾਂ ਅ, ਹਾਲਾਤਾਂ ਨੂੰ ਨਿਪਟਣ ਦੇ ਲਈ, ਇਹਨਾਂ ਦੇ ਨਾਲ ਨਜਿੱਠਣ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਭਾਰ ਹੈ। ਮੁੱਖ ਮੰਤਰੀ ਸਾਹਿਬ ਖੁਦ ਆਪ, ਸਾਡੇ ਸਾਰੇ ਕੈਬਨਿਟ ਦੇ ਸਾਥੀ, ਉਹ ਅ, ਸਾਡੇ ਸਾਰੇ ਐਮਐਲਏ, ਸਾਰੀ ਆਰਗੇਨਾਈਜੇਸ਼ਨ, ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਜਿਹੜੀ, ਉਹ ਪੱਬਾਂ ਭਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ। ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਅ, ਅ, ਕਾਸੇ ਦੇ ਉੱਪਰ ਕਾਰਵਾਈ ਸ਼ੁਰੂ ਹੋਈ ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਅ, ਨਜ਼ਰ ਆ ਰਹੀ ਹੈ। ਪਰ ਇਹਦੇ ਨਾਲ ਨਾਲ ਅੱਜ ਜੋ ਇੱਕ ਵੱਡਾ ਇਸ਼ੂ ਜਿਹਦੇ ਲਈ ਤੁਹਾਡੇ ਰੂਬਰੂ ਹੋ ਰਹੇ ਹਾਂ ਸਾਥੀਓ, ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੈ ਕਿ ਜਿੱਥੇ ਜਦੋਂ ਵੀ ਕੋਈ ਵਿਪਤਾ ਪਈ ਹੈ ਤਾਂ ਪੰਜਾਬ ਨੇ, ਚਾਹੇ ਉਹ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅੱਤਵਾਦ ਦਾ ਸੀਗਾ ਤੇ ਚਾਹੇ ਅ, ਜੋ ਜੋ ਗੁਆਂਢੀ ਰਾਜਾਂ ਨੂੰ ਰਿਆਇਤਾਂ ਦਿੱਤੀਆਂ ਗਈਆਂ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ। ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਅ, ਹੜ੍ਹਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂੰਹ ਮੋੜੀ ਖੜੀ ਹੈ, ਕਿਸ ਤਰੀਕੇ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਉਹ ਅੱਜ ਜੱਗ ਜ਼ਾਹਰ ਹੈ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਹੀ ਤਕਰੀਬਨ ਸਤਾਰਾਂ ਅ, ਤੋਂ ਮੰਨ ਕੇ ਚੱਲੀਏ ਦੋ ਹਜ਼ਾਰ ਸਤਾਰਾਂ ਤੋਂ, ਤੇ ਜਦੋਂ ਦਾ ਜੀਐਸਟੀ ਰਜੀਮ ਆਇਆ ਹੈ, ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ ਪੰਜ ਸਾਲ ਕੰਪਨਸੇਸ਼ਨ ਵੀ ਅ, ਉਸ ਸਮੇਂ ਮਿਲਿਆ, ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ ਪੰਜਾਹ ਹਜ਼ਾਰ ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ ਜੀਐਸਟੀ ਰਜੀਮ, ਜਿਹੜਾ ਜੀਐਸਟੀ ਟੈਕਸੇਸ਼ਨ ਸਿਸਟਮ ਲਾਗੂ ਹੈ, ਤਕਰੀਬਨ ਪੰਜਾਹ ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪ- ਇਕੱਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ।
ਐਮਡੀਐਫ ਔਰ ਆਰਡੀਐਫ ਦਾ ਪਿਛਲੇ ਤਿੰਨ ਸਾਲਾਂ ਦਾ ਤਕਰੀਬਨ ਅੱਠ ਹਜ਼ਾਰ ਕਰੋੜ ਦਾ ਮੁਆਵਜ਼ਾ ਜਿਹੜਾ ਉਹ ਕੇਂਦਰ ਦੀ ਬੀਜੇਪੀ ਸਰਕਾਰ ਉਹ ਰੋਕੀ ਬੈਠੀ ਹੈ। ਆ ਤਾਜ਼ਾ ਤਰੀਨ ਐਗਜ਼ਾਮਪਲ ਦੇਖਣ ਨੂੰ ਮਿਲੀ ਜਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਅੱਠ ਸੌ ਅਠਾਈ ਕਰੋੜ ਰੁਪਏ ਜਿਹੜਾ ਉਹ ਕੇਂਦਰ ਸਰਕਾਰ ਨੇ ਪੰਜਾਬ ਦਾ ਰੱਦ ਕਰ ਦਿੱਤਾ। ਇਹ ਗੱਲਾਂ ਮੈਂ ਤੁਹਾਡੇ ਨਾਲ ਇਸ ਕਰਕੇ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਮੇਂ-ਸਮੇਂ ਉੱਪਰ ਕੇਂਦਰ ਦੀ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਪੰਜਾਬ ਦੇ ਨਾਲ ਕਰਦੀ ਰਹੀ ਹੈ ਤੇ ਉਸ ਪੰਜਾਬ ਦੇ ਨਾਲ ਜਿਹਨੇ ਇਤਿਹਾਸ ਦੇ ਵਿੱਚ ਚਾਹੇ ਆਜ਼ਾਦੀ ਦੀ ਲੜਾਈ ਹੋਵੇ ਤੇ ਚਾਹੇ ਉਸ ਤੋਂ ਬਾਅਦ ਦੇਸ਼ ਨੂੰ ਭੁੱਖਾ ਮਰਨ ਤੋਂ ਬਚਾਉਣ ਦੀ ਲੜਾਈ ਹੋਵੇ, ਪੰਜਾਬ ਨੇ ਹਮੇਸ਼ਾ ਲੜਾਈ ਲੜੀ, ਪਰ ਕੇਂਦਰ ਦੀ ਸਰਕਾਰ ਹੈ ਜਿਹੜੀ ਉਹ ਮੂੰਹ ਮੋੜੀ ਖੜੀ ਹੈ। ਅੱਜ ਇਹ ਇਸ ਕਰਕੇ ਰੈਲੇਵੈਂਟ ਹੋ ਜਾਂਦਾ ਹੈ ਕਿਉਂਕਿ ਅੱਜ ਜਿੱਥੇ ਪੰਜਾਬ ਸਰਕਾਰ, ਸਾਰਾ ਪ੍ਰਸ਼ਾਸਨ, ਆਮ ਲੋਕ, ਜਥੇਬੰਦੀਆਂ, ਹਰ ਕੋਈ ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਹੈ, ਉੱਥੇ ਹਜੇ ਤੱਕ ਕੇਂਦਰ ਸਰਕਾਰ ਤੋਂ, ਬੀਜੇਪੀ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ, ਹੋਮ ਮਿਨਿਸਟਰ ਸਾਹਿਬ ਤੋਂ ਹਜੇ ਤੱਕ ਹਾਅ ਦਾ ਨਾਅਰਾ ਵੀ ਪੰਜਾਬ ਦੇ ਹੱਕ ਦੇ ਵਿੱਚ ਇਹਨਾਂ ਹਾਲਾਤਾਂ ਦੇ ਉੱਪਰ ਵੱਜਿਆ ਨਹੀਂ ਹੈਗਾ। ਸੋ ਅਸੀਂ ਜੋ ਅੱਜ ਮੰਗ ਕਰਨ ਦੇ ਲਈ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ, ਉਹ ਇਹ ਹੈ ਕਿ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ, ਜਿੱਥੇ ਇਹ ਸਾਰੇ ਫੈਕਟਸ ਦੱਸਦੇ ਹੋਏ ਮੰਗ ਕੀਤੀ ਹੈ ਉਹਨਾਂ ਨੇ, ਤੇ ਅਸੀਂ ਵੀ ਮੰਗ ਕਰਦੇ ਹਾਂ, ਉਸ ਮੰਗ ਨੂੰ ਦੁਹਰਾਉਂਦੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅੱਜ ਕੇਂਦਰ ਸਰਕਾਰ ਹੈ ਜਿਹੜੀ ਉਹ ਅੱਗੇ ਆਵੇ। ਫੋਰ ਐਗਜ਼ਾਮਪਲ, ਅੱਜ ਦੀ ਤਾਰੀਖ ਦੇ ਵਿੱਚ ਮੁਆਵਜ਼ਾ ਜਿਹੜਾ ਉਹ ਪਰ ਹੈਕਟੇਅਰ ਉਹ ਸਤਾਰਾਂ ਹਜ਼ਾਰ ਏਕੜ ਹੈ ਜਿਹੜਾ ਕੇਂਦਰ ਦਿੰਦਾ ਹੈ, ਯਾਨੀ ਕਿ ਮਹਿਜ਼ ਅਠਾਹਠ ਸੌ ਰੁਪਇਆ ਪਰ ਏਕੜ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ। ਉਹਨੂੰ ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਘੱਟੋ ਘੱਟ ਤਿੱਗਣਾ ਕੀਤਾ ਜਾਵੇ ਤੇ ਬਾਕੀ ਪੰਜਾਬ ਸਰਕਾਰ ਆਪਦਾ ਹਿੱਸਾ ਪਾ ਕੇ, ਤਾਂ ਕਿ ਆਪਾਂ ਕਿਸਾਨਾਂ ਦੀ ਬਾਂਹ ਹੈ ਜਿਹੜੀ ਉਹ ਫੜ ਸਕੀਏ। ਲਾਸ ਆਫ ਲਾਈਫ ਕਿਸੇ ਦਾ ਹੁੰਦਾ ਤੇ ਮਹਿਜ਼ ਚਾਰ ਲੱਖ ਹੈ, ਉਹਨੂੰ ਡਬਲ ਕੀਤਾ ਜਾਣਾ ਚਾਹੀਦਾ। ਇਸੇ ਤਰੀਕੇ ਨਾਲ ਹਰ ਚੀਜ਼, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਦੇ ਬਰਤਨਾਂ ਦਾ ਨੁਕਸਾਨ ਹੋ ਰਿਹਾ, ਕਿਸੇ ਦੀ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ ਹੈ, ਕਿਸੇ ਦਾ ਸਿਹਤ ਦਾ ਨੁਕਸਾਨ ਹੋ ਰਿਹਾ, ਉਹ ਸਾਰੇ ਜੋ ਰਿਲੀਫ ਨੇ ਉਹਨਾਂ ਨੂੰ ਵਧਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਆਪਣੀ ਚਿੱਠੀ ਦੇ ਜ਼ਰੀਏ ਪ੍ਰਧਾਨ ਮੰਤਰੀ ਤੋਂ ਕੀਤੀ ਹੈ। ਫੋਰ ਐਗਜ਼ਾਮਪਲ, ਕਿਸੇ ਦਾ ਘਰ ਢਹਿ ਜਾਂਦਾ ਹੈ ਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਸਿਰਫ, ਤੇ ਮੈਂ ਸਮਝਦਾ ਕਿ ਉਹ ਡਬਲ ਹੋਣਾ ਚਾਹੀਦਾ ਜਿਹੜੀ ਕਿ ਮੰਗ ਕੀਤੀ ਗਈ ਹੈ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਾਸਤੇ ਅੱਜ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਅੱਜ ਚਿੱਠੀ ਲਿਖੀ ਗਈ ਹੈ ਤੇ ਉਮੀਦ ਆਸ ਕਰਦੇ ਹਾਂ ਕਿ ਸਿਰਫ ਔਰ ਸਿਰਫ ਉਹਨਾਂ ਦੀ ਪਾਰਟੀ ਦੇ ਲੀਡਰ ਇੱਥੇ ਹੜ੍ਹ ਪੀੜਿਤ ਇਲਾਕਿਆਂ ਦੇ ਵਿੱਚ ਆ ਕੇ ਫੋਟੋ ਫੋਟੋ ਸ਼ੂਟ ਕਰਾ ਕੇ, ਕੱਲੀ ਬਿਆਨਬਾਜ਼ੀਆਂ ਦੇ ਕੇ ਉਹ ਕੰਮ ਨਾ ਸਾਰਨ। ਮੈਂ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ, ਅਸ਼ਵਨੀ ਸ਼ਰਮਾ ਜੀ ਨੂੰ ਔਰ ਸਾਰੀ ਬੀਜੇਪੀ ਨੂੰ ਕਹੂੰਗਾ ਕਿ ਇਸ ਸਮੇਂ ਸਿਰਫ ਰਾਜਨੀਤਿਕ ਬਿਆਨ ਦੇ ਕੇ ਕੰਮ ਨਹੀਂ ਚੱਲਣਾ ਹੈਗਾ। ਕੇਂਦਰ ਸਰਕਾਰ ਨੂੰ ਕਹੋ ਜਾ ਕੇ ਕਿ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਹਰ ਸਮੇਂ ਲੜਾਈ ਲੜੀ ਹੈ ਤੇ ਅੱਜ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਦੇ ਇਹਨਾਂ ਹਿੱਤਾਂ ਦੇ ਲਈ, ਪੰਜਾਬ ਦੇ ਇਹਨਾਂ ਹੱਕਾਂ ਦੇ ਲਈ ਪੰਜਾਬ ਪੰਜਾਬੀਆਂ ਤੇ ਪੰਜਾਬੀਅਤ ਦੇ ਨਾਲ ਖੜੇ ਤੇ ਸਿਰਫ ਔਰ ਸਿਰਫ ਬਿਆਨਬਾਜ਼ੀ ਕਰਕੇ, ਡਰਾਮੇਬਾਜ਼ੀ ਕਰਕੇ ਘਰ ਪੂਰਾ ਕਰਨ ਦੀ ਲੋੜ ਨਹੀਂ ਹੈਗੀ। ਇਹ ਅੱਜ ਕੇਂਦਰ ਤੋਂ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਸਰਕਾਰ ਹੈ ਉਹ ਮੰਗ ਕਰਦੀ ਹੈ।
ਅਮਨ ਸਰ, ਇੱਕ ਉੱਤਰਾਖੰਡ ਤੋਂ ਸ਼ੁਰੂਆਤ ਹੋਈ ਸੀ। ਉੱਤਰਾਖੰਡ ਨੂੰ ਜੋ ਮੁਆਵਜ਼ਾ ਮਿਲ ਗਿਆ ਉਸ ਲੈਵਲ ਤੇ ਮਿਲਿਆ ਨਹੀਂ, ਪਰ ਖਾਸ ਤੌਰ ਤੇ ਪੰਜਾਬ ਸਭ ਤੋਂ ਵੱਧ ਨੁਕਸਾਨ ਇੱਥੇ ਹੋਇਆ, ਹਿਮਾਚਲ ਤੇ ਜੰਮੂ ਕਸ਼ਮੀਰ ਵੀ। ਇਹਨਾਂ ਤਿੰਨਾਂ ਸਟੇਟਸ ਨੂੰ ਉਹ ਜੋ ਬਣਦਾ ਮੁਆਵਜ਼ਾ ਔਰ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਇਹ ਕੇਂਦਰ, ਜਿੱਦਾਂ ਤੁਸੀਂ ਕਿਹਾ ਕਿ ਮਤਰੇਈ ਮਾਂ ਦਾ ਸਲੂਕ ਆ, ਪਰ ਇਸ ਤਰ੍ਹਾਂ ਵੀ ਕੋਈ ਕੇਂਦਰ ਸਰਕਾਰ ਸਟੇਟ ਨੂੰ ਛੱਡ ਨਹੀਂ ਸਕਦੀ ਕਿ ਇੰਨਾ ਨੁਕਸਾਨ ਹੋ ਗਿਆ, ਹਾਲੇ ਤੱਕ ਕੋਈ ਆ ਕੇ ਦੇਖਣ ਨੂੰ ਨਹੀਂ ਆਇਆ? ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਇਹੀ ਤਾਂ ਹੈਰਾਨੀ, ਪਰੇਸ਼ਾਨੀ ਔਰ ਦੁੱਖ ਦੀ ਗੱਲ ਹੈ ਨਾ ਜੀ ਕਿ ਪੰਜਾਬ, ਜਿਵੇਂ ਮੈਂ ਪਹਿਲਾਂ ਕਿਹਾ ਕਿ ਹਮੇਸ਼ਾ ਦੇਸ਼ ਦੀ ਲੜਾਈ ਲੜੀ ਹੈ। ਅੱਜ ਚਾਹੇ ਮੀਂਹ ਪੈ ਰਹੇ ਨੇ, ਅਨਪ੍ਰੈਸੀਡੈਂਟਡ ਮੀਂਹ ਪੈ ਰਹੇ ਨੇ, ਤੇ ਚਾਹੇ ਪਾਣੀ ਔਰ ਹੜ੍ਹ ਨੇ ਜਿਹੜੇ ਉਹ ਚਾਹੇ ਹਿਮਾਚਲ ਚੋਂ ਆ ਰਹੇ ਨੇ, ਚਾਹੇ ਜੰਮੂ ਐਂਡ ਕਸ਼ਮੀਰ ਚੋਂ ਆ ਰਹੇ ਨੇ, ਤੇ ਮਾਰ ਤਾਂ ਪੰਜਾਬ ਨੂੰ ਪੈ ਰਹੀ ਹੈ ਨਾ ਜੀ। ਤੇ ਹਜੇ ਤੱਕ ਹਜੇ ਤੱਕ ਅੱਗੇ ਆ ਕੇ ਮਦਦ ਕਰਨਾ ਤਾਂ ਦੂਰ ਦੀ ਗੱਲ ਆ, ਹਜੇ ਤੱਕ ਕਿਸੇ ਤੋਂ ਹਾਅ ਦਾ ਨਾਅਰਾ ਵੀ ਨਹੀਂ ਵੱਜਿਆ ਹੈਗਾ। ਮੈਂ ਤਾਂ ਸਮਝਦਾ ਕਿ ਇੱਕ ਤਰੀਕੇ ਨਾਲ ਇਹ ਅੱਜ ਦੀ ਘੜੀ ਨੈਸ਼ਨਲ ਡਿਜ਼ਾਸਟਰ ਜਾਂ ਨੈਸ਼ਨਲ ਕੈਲੈਮਿਟੀ ਹੈ ਜਿਹੜੀ ਉਹ ਡਿਕਲੇਅਰ ਹੋਣੀ ਚਾਹੀਦੀ ਤੇ ਉਹਦੇ ਅਕੋਰਡਿੰਗਲੀ ਕੇਂਦਰ ਸਰਕਾਰ ਨੂੰ ਪੰਜਾਬ ਦੀ ਮਦਦ ਦੇ ਲਈ ਉਤਰਨਾ ਚਾਹੀਦਾ। ਸੋ ਇਹ ਬਹੁਤ ਅਨਫੋਰਚੂਨੇਟ ਹੈ ਜੀ।
ਇੱਕ ਸਰ ਝੋਨੇ ਦਾ ਜਿਸ ਤਰ੍ਹਾਂ ਝੋਨੇ ਦੀ ਇੱਕ ਇੱਕ ਝੋਨੇ ਦੀ ਫਸਲ ਗਈ ਹੁਣ, ਧਾਲੀਵਾਲ ਸਾਹਿਬ ਨੂੰ ਪਤਾ ਜਿੱਦਾਂ ਨੁਕਸਾਨ ਹੋਇਆ, ਕਣਕ ਦਾ ਵੀ ਨੁਕਸਾਨ ਹੋਣਾ ਜੀ।
Sir, a section of politician has sir, a section of politician
ਇਹ ਪੰਜਾਬ ਤੇ ਕੇਂਦਰੀ ਪੂਲ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦਾ ਜੀ, ਤਾਂ ਕੇਂਦਰ ਤੇ ਉਸ ਲੈਵਲ ਤੇ ਉਹਨਾਂ ਨੂੰ ਅਲਰਟ ਹੋ ਜਾਣਾ ਚਾਹੀਦਾ ਕਿ ਜਿਸ ਤਰ੍ਹਾਂ ਕਣਕ ਦੀ ਕਿਸਾਨਾਂ ਨੂੰ ਨੁਕਸਾਨ ਹੋਈ, ਦੇਸ਼ ਨੂੰ ਵੀ ਨੁਕਸਾਨ ਹੋਏਗਾ ਜੀ।
ਦੇਖੋ, ਇਸ ਤਰ੍ਹਾਂ ਜੀ ਕਿ ਗੱਲ ਤਾਂ ਉਹ ਸੈਂਸਿਟੀਵਿਟੀ ਦੀ ਹੈ ਨਾ ਜੀ। ਜੇ ਤੁਸੀਂ ਸੰਜੀਦਾ ਹੀ ਨਹੀਂ ਹੈਗੇ ਇੱਕ ਸਟੇਟ ਦੇ ਲਈ, ਉਹ ਸਟੇਟ ਜਿਹੜੀ ਜਦੋਂ ਗ੍ਰੀਨ ਰੈਵੋਲਿਊਸ਼ਨ ਵੇਲੇ ਦੇਸ਼ ਭੁੱਖਾ ਮਰਦਾ ਸੀਗਾ ਤੇ ਅੱਜ ਤੁਸੀਂ ਉਹਨੂੰ ਜਮੀ ਵਿਸਾਰ ਦਿੱਤਾ, ਤੇ ਇਸ ਤੋਂ ਵੱਡਾ ਮੰਦਭਾਗਾ ਕੀ ਹੋਊਗਾ? ਅੱਜ ਤਕਰੀਬਨ ਤਕਰੀਬਨ ਹਜ਼ਾਰ ਪਿੰਡਾਂ ਤੋਂ ਵੀ ਵੱਧ ਉਹ ਅੱਜ ਪਾਣੀ ਦੀ ਮਾਰ ਹੇਠ ਨੇ। ਤਕਰੀਬਨ ਤਿੰਨ ਲੱਖ ਏਕੜ ਦਾ ਨੁਕਸਾਨ ਹੈ ਜਿਹੜਾ ਉਹ ਆਲਰੇਡੀ ਹੋ ਚੁੱਕਿਆ। ਲੋਕਾਂ ਦੇ ਘਰਾਂ ਦਾ ਕਿੰਨਾ ਨੁਕਸਾਨ ਹੋ ਚੁੱਕਿਆ ਹੈ ਹਜੇ ਉਹਦਾ ਅੰਦਾਜ਼ਾ ਹੀ ਕੋਈ ਨਹੀਂ। ਲੋਕਾਂ ਦੇ ਡੰਗਰ ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਚੁੱਕਿਆ ਉਹਦਾ ਹਜੇ ਅੰਦਾਜ਼ਾ ਹੀ ਕਿਉਂ ਨਹੀਂ। ਉਹ ਜਦੋਂ ਪਾਣੀ ਜਦੋਂ ਘਟੂਗਾ ਉਦੋਂ ਪਤਾ ਲੱਗੂਗਾ। ਤੇ ਅਸੀਂ ਹੁਣ ਇੱਧਰਲੇ ਪਿੰਡਾਂ ਦੇ ਵਿੱਚ ਹੋ ਕੇ ਆਏ ਆ, ਅਜਨਾਲੇ ਦੇ ਕੁਲਦੀਪ ਧਾਲੀਵਾਲ ਜੀ ਦੇ ਪਿੰਡਾਂ ਦੇ ਵਿੱਚ, ਤੇ ਉੱਥੇ ਦਸ ਦਸ ਬਾਰਾਂ ਬਾਰਾਂ ਫੁੱਟ ਤੱਕ ਪਾਣੀ ਪਹੁੰਚ ਗਿਆ ਸੀਗਾ। ਤੇ ਤੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਕੇਂਦਰ ਦਾ ਮੁੱਖ ਮੋਰ ਮੋੜ ਲੈਣਾ ਬਹੁਤ ਮੰਦਭਾਗਾ ਹੈ। ਇਹ ਇਕੱਲਾ ਪੰਜਾਬ ਦਾ ਇੰਟਰਸਟ ਨਹੀਂ, ਇਹ ਨੈਸ਼ਨਲ ਇੰਟਰਸਟ ਜਿਹੜਾ ਉਹਦਾ ਵੀ ਨੁਕਸਾਨ ਹੋਊਗਾ, ਕਿਉਂਕਿ ਅੱਗੇ ਸੈਂਟਰਲ ਪੂਲ ਦੇ ਵਿੱਚ ਵੀ ਇੱਥੋਂ ਹੀ ਫਸਲ ਹੈ ਜਿਹੜੀ ਉਹ ਜਾਣੀ ਸੀਗੀ।
sir, a section has accused your own a section has.
Sorry,
Accused your own bureaucrat Krishan Kumar ji for uh, for this uh, mess.
Who was accused?
Uh, section of politicians
Which
ਨਾਈ ਨਾਮ ਲੈ ਲਓ
today.
section of which section of politician?
ਤੁਸੀਂ, ਨਾਮ ਲੈ।
I don't remember name, but this is a there is online news going on. Krishan Kumar ji has delayed in uh, opening that very dams.
ਨਹੀਂ, I
So this decision uh, caused this uh, addition of.
ਨਹੀਂ, I I I am not uh, sure what what or which section of uh, uh, politicians you are talking about, because uh, since morning we have been in the flooded areas of uh, Ajnala, so I haven't gone through that news. So let me examine it, then only I'll be able to get back to you.
ਇੱਕ Arora ਸਾਹਿਬ, ਅ, ਅੱਜ ਐਸ- ਵੇਖੋ ਸਰਕਾਰ ਲੱਗੀ ਹੈ, ਚੀਫ ਸੈਕਟਰੀ ਸਾਹਿਬ ਵੀ ਗਏ ਸੀ, ਅ, ਸਰਕਾਰ ਦੇ ਵਜ਼ੀਰ ਵੀ ਦਿਨ ਰਾਤ ਉੱਥੇ ਪਹੁੰਚ ਰਹੇ ਨੇ, ਵੱਡੀ ਗੱਲ ਹੈ। ਐਸਜੀਪੀਸੀ ਵੱਲੋਂ ਇਹ ਮਦਦ ਕੀਤੀ ਜਾ ਰਹੀ ਸੀ, ਬਟ ਪ੍ਰਧਾਨ ਸਾਹਿਬ ਦੀ ਸਟੇਟਮੈਂਟ ਆਈ ਹੈ ਕਿ ਕਿਤੇ ਅ, ਜਿਹੜੇ ਰਾਜਾ ਸਾਹਿਬ ਸੀ ਤੋਂ ਆਮ ਆਦਮੀ ਪਾਰਟੀ ਦੇ ਸੋਨੀਆ ਮਾਨ ਨੇ ਸ਼ਾਇਦ ਕਿ ਉਹਨਾਂ ਇੱਕ ਟਕਰਾਅ ਦੀ ਸਥਿਤੀ ਜੀ ਬਣਦੀ ਵੀ ਰੋਕਿਆ ਜਾ ਰਿਹਾ, ਇਸ ਤਰ੍ਹਾਂ ਦੀ ਗੱਲ ਆਈ ਤੁਹਾਡੇ ਧਿਆਨ 'ਚ ਕਿ ਉਹ ਕਹਿ ਰਹੇ ਸੀ ਕਿ ਅਸੀਂ ਵੀ ਰਾਹਤ ਲੈ ਕੇ ਜਾ ਰਹੇ ਸੀ ਤੇ ਸਾਨੂੰ ਜਾਣ ਨਹੀਂ ਦਿੱਤਾ, ਪੁਲਿਸ ਦੀ ਮਦਦ ਨਾਲ ਅ,
ਕਿਸ ਤਰ੍ਹਾਂ ਦੀ ਗੱਲ ਆ?
ਪੁਲਿਸ ਨੇ ਰੋਕਿਆ ਰਸਤੇ ਵਿੱਚ।
ਸਾਨੂੰ ਰੋਕਿਆ ਗਿਆ ਜੀ ਉੱਥੇ?
ਨਹੀਂ, ਕਿਹਦੇ ਵੱਲੋਂ ਅਕਿਊਜ਼ ਕੀਤਾ?
ਇਹ ਧਾਮੀ ਸਾਹਿਬ ਨੇ ਬਿਆਨ ਦਿੱਤਾ
ਨਹੀਂ, ਦੇਖੋ, ਮੇਰੇ ਤੇ ਅੱਜ ਮੈਂ ਤੁਹਾਨੂੰ ਦੱਸਿਆ ਨਾ ਜੀ, ਅਸੀਂ ਤਾਂ ਬਿਲਕੁਲ ਬਾਰਡਰ ਦੇ ਉੱਪਰ, ਰਾਵੀ ਦੇ ਉੱਪਰ ਸੀਗੇ, ਉੱਥੇ ਨੈਟਵਰਕ ਹੀ ਨਹੀਂ ਆਉਂਦਾ ਸੀਗਾ ਤੇ ਇਹ ਇਹ ਪਤਾ ਵੀ ਨਹੀਂ ਲੱਗਿਆ ਹੈ ਕਿਸੇ ਪਾਸੇ।
ਇਹ ਸ਼੍ਰੋਮਣੀ ਕਮੇਟੀ ਵੱਲੋਂ।
ਚਲੋ ਇਹ ਸਰ ਸੈਕਿੰਡ, ਜਿਸ ਤਰ੍ਹਾਂ ਅਮਨ ਜੀ ਤੁਸੀਂ ਤਾਂ ਖੁਦ ਬਹੁਤ ਐਕਟਿਵ ਰਹੇ ਹੋ, ਹਮੇਸ਼ਾ ਗੱਲ ਕਰਦੇ, ਹੜ੍ਹ ਜਦੋਂ ਅਜੇ ਤੇ ਹੜ੍ਹ ਦੀ ਸ- ਮਾਰ ਪੈ ਰਹੀ ਹੈ, ਤੁਹਾਨੂੰ ਯਾਦ ਹੋਵੇਗਾ ਦੋ ਹਜ਼ਾਰ ਤੇਈ ਦੇ ਵਿੱਚ ਤੇ ਚਿਕਨ ਜਦੋਂ ਥੋੜੇ ਹੜ੍ਹ ਆਏ ਸੀ ਤਾਂ ਚਿਕਨਗੁਨੀਆ ਇੱਕ ਨਵੀਂ ਬਿਮਾਰੀ ਇੰਟਰੋਡਿਊਸ ਇੱਥੇ ਆ ਗਈ ਸੀਗੀ। ਤਾਂ ਹੜ੍ਹਾਂ ਤੋਂ ਬਾਅਦ ਵੀ ਜਿਹੜੀ ਸਮੱਸਿਆ ਆਉਣੀ ਆ ਤਾਂ ਸਰਕਾਰ ਉਸ ਪਾਸੇ ਵੀ, ਕਿਉਂਕਿ ਇੱਕਦਮ ਪਾਣੀ ਸੁੱਕਣਾ ਜਦੋਂ ਤੇ ਫਿਰ ਇੱਕਦਮ ਹੀ ਅ, ਉਹ ਸਮੱਸਿਆ ਵਧਣੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਇਹਦੇ ਬਾਰੇ ਆਲਰੇਡੀ ਸੀਐਮਓ ਦੇ ਵਿੱਚ ਚੀਫ ਮਿਨਿਸਟਰ ਸਾਹਿਬ ਦੀ ਅਗਵਾਈ ਦੇ ਵਿੱਚ ਪਰਸੋਂ ਸਾਡੀ ਮਿਨਿਸਟਰਸ ਦੀ ਔਰ ਸੀਨੀਅਰ ਬਿਊਰੋਕ੍ਰੇਸੀ ਦੀ ਮੀਟਿੰਗ ਸੀਗੀ। ਅਸੀਂ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਹਾਂ ਔਰ ਸਮਝਦੇ ਹਾਂ ਕਿ ਇਹ ਜਿਹੜੀ ਅੱਜ ਕ੍ਰਾਈਸਿਸ ਬਣੀ ਹੋਈ ਹੈ, ਇਹ ਖਤਮ ਨਹੀਂ ਹੋਈ ਹੈਗੀ, ਕਿਉਂਕਿ ਹਜੇ ਤਾਂ ਇਸ ਤੋਂ ਬਾਅਦ ਇੱਕ ਨਵਾਂ ਚੈਲੰਜ ਹੈ ਜਿਹੜਾ ਮੈਂ ਸਮਝਦਾ ਕਿ ਸਰਕਾਰ ਦੇ ਅੱਗੇ ਵੀ ਔਰ ਪੂਰੇ ਪੰਜਾਬ ਦੇ ਅੱਗੇ ਇਹ ਖੜਾ ਹੋਊਗਾ, ਕਿਉਂਕਿ ਜਿਵੇਂ ਜਿਵੇਂ ਪਾਣੀ ਘਟਣਾ ਹੈ, ਉਵੇਂ ਉਵੇਂ ਫਸਲਾਂ ਦਾ ਨੁਕਸਾਨ ਹੈ ਜਿਹੜਾ ਉਹ ਵੀ ਹੋਇਆ, ਡੰਗਰ ਪਸ਼ੂਆਂ ਦਾ ਨੁਕਸਾਨ ਹੈ ਜਿਹੜਾ ਉਹ ਵੀ ਹੋਇਆ। ਜਦੋਂ ਇਹੋ ਜਿਹੇ ਹਾਲਾਤ ਬਣਨ ਤੇ ਕੋਈ ਨਾ ਕੋਈ ਨਵੀਂ ਬਿਮਾਰੀ, ਜਿਵੇਂ ਤੁਸੀਂ ਗੱਲ ਕੀਤੀ ਪਿਛਲੇ ਦੋ ਹਜ਼ਾਰ ਤੇਈ ਦੀ, ਉਹ ਹਾਲਾਤਾਂ ਦਾ ਸਾਨੂੰ ਆਲਰੇਡੀ ਆਈਡੀਆ ਹੈਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦਾ ਵਿਸ਼ਵਾਸ ਦਵਾ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਉਹਦੇ ਲਈ ਪੂਰੀ ਸਤਰਕ ਹੈ। ਉਹਦੇ ਲਈ ਐਡਵਾਂਸ ਅਗਾਊਂ ਤੌਰ ਦੇ ਉੱਪਰ ਸਾਰੇ ਇੰਤਜ਼ਾਮਾਤ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ, ਤਾਂ ਕਿ ਡੰਗਰ ਪਸ਼ੂਆਂ ਦੇ ਦੀ ਲਾਸ ਆਫ ਲਾਈਫ, ਉਹਨਾਂ ਦੇ ਮਰਨ ਨਾਲ ਜੇ ਕੋਈ ਬਿਮਾਰੀ ਫੈਲਣ ਦਾ ਖਦਸ਼ਾ ਹੋਵੇ ਤਾਂ ਉਹਨੂੰ ਪਹਿਲਾਂ ਹੀ ਉਹਦੇ ਉੱਪਰ ਕੰਟਰੋਲ ਪਾਇਆ ਜਾ ਕੇ। ਇਹਦੇ ਵਾਸਤੇ ਸਰਕਾਰ ਪੂਰੀ ਪੂਰੀ ਸਤਰਕ ਹੈ।
ਕੇਂਦਰ ਵੱਲੋਂ ਸਰ ਜੇ ਅਹ, ਹਜੇ ਵੀ ਮਦਦ ਨਾ ਦਿੱਤੀ ਗਈ ਤਾਂ ਸਰਕਾਰ ਤੇ ਆਪਣੇ ਤੌਰ ਤੇ ਕਰ ਹੀ ਰਹੀ ਆ, ਤਾਂ ਫਿਰ ਇਸ ਤੋਂ ਅਗਲੇ ਸਟੈਪ ਕੀ ਹੋਏਗਾ? ਚਲੋ ਤੁਸੀਂ ਤੇ ਕਿਹਾ ਕਿ ਅਸੀਂ ਜਿੰਨੇ ਜੋਗੇ ਸਾਰੇ ਵਜ਼ਾਰਤ ਵੀ ਲੱਗੀ ਆ, ਬਾਨਵੇਂ ਤੇ ਬਾਨਵੇਂ ਲੱਗੇ ਆ, ਜੇ ਕੇਂਦਰ ਹਲੇ ਵੀ ਨਹੀਂ ਮਦਦ ਕਰਦੀ ਤੇ ਫਿਰ?
ਜੀ। ਨਹੀਂ, ਚਲੋ ਇਹ ਤਾਂ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਤਾਂ ਇਹ ਸਮਝਦਾ ਕਿ ਪੰਜਾਬ ਦੇਸ਼ ਦਾ ਇੱਕ ਅਹਿਮ ਹਿੱਸਾ ਹੈ ਤੇ ਇਹਦੇ ਲਈ ਕਹਿਣ ਦੀ ਜਾਂ ਮੰਗਣ ਦੀ ਚੀਫ ਮਿਨਿਸਟਰ ਸਾਹਿਬ ਨੂੰ ਜਾਂ ਸਾਨੂੰ ਲੋੜ ਪੈਣੀ ਨਹੀਂ ਚਾਹੀਦੀ ਸੀਗੀ, ਪਰ ਕੋਈ ਗੱਲ ਨਹੀਂ, ਜੇ ਉਹਨਾਂ ਨੇ ਅਣਗੌਲਿਆ ਕੀਤਾ, ਅਸੀਂ ਮੰਗ ਵੀ ਲਿਆ, ਸਾਡੀ ਡਿਊਟੀ ਬਣਦੀ ਹੈ ਪੰਜਾਬ ਦੀ, ਕੋਈ ਦਿੱਕਤ ਨਹੀਂ ਹੈ ਉਸ ਦੇ ਵਿੱਚ। ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਬੀਜੇਪੀ ਔਰ ਕੇਂਦਰ ਸਰਕਾਰ ਕਿੰਨੀ ਕੁ ਸੰਜੀਦਗੀ ਨਾਲ ਉਹਦੇ ਉੱਪਰ ਫੈਸਲਾ ਕਰਦੀ ਹੈ, ਪਰ ਉਹ ਆਉਣ ਮਦਦ ਤੇ, ਉਹ ਨਾ ਆਉਣ ਪੰਜਾਬ ਦੀ ਮਦਦ ਤੇ, ਇੱਕ ਵਿਸ਼ਵਾਸ ਦਵਾ ਦਿੰਦੇ ਕਿ ਪੰਜਾਬ ਸਰਕਾਰ ਆਰਐਫ ਸਟੇਟ ਗਵਰਨਮੈਂਟ ਕੋਲ ਡਿਜ਼ਾਸਟਰ ਰਿਲੀਫ ਦੇ ਲਈ ਇਨਫ ਪੈਸਾ ਹੈਗਾ ਤਾਂ ਕਿ ਅਸੀਂ ਹਰ ਅਫੈਕਟਡ ਫੈਮਿਲੀ ਦੀ ਬਾਂਹ ਫੜ ਸਕੀਏ। ਇਹ ਤਾਂ ਸਿਰਫ ਔਰ ਸਿਰਫ the ball is in in centre government's court, ਇਹ ਬਾਲ ਉਹਨਾਂ ਦੇ ਖਾਤੇ ਦੇ ਵਿੱਚ ਹੈ ਕਿ ਉਹ ਪੰਜਾਬ ਦੀ ਮਦਦ ਤੇ ਆਉਂਦੇ ਨੇ ਜਾਂ ਸਿਰਫ ਉਹਨਾਂ ਦੇ ਸਟੇਟ ਲੀਡਰ ਬਿਆਨਬਾਜ਼ੀਆਂ ਕਰਕੇ ਲੋਕਾਂ ਦਾ ਘਰ ਪੂਰਾ ਕਰਦੇ ਨੇ।
ਸਰ, ਕੋਈ ਐਸਟੀਮੇਟ ਲਗਾਇਆ ਕਿੰਨੀ ਕੁ ਲੋੜ ਪਵੇਗੀ ਫੰਡਾਂ ਦੀ?
ਨਹੀਂ, ਦੇਖੋ, ਇਸ ਤਰ੍ਹਾਂ ਹੀ ਜੀ ਕਿ ਮੈਂ ਹਜੇ ਤੁਹਾਨੂੰ ਕਹਿਦਾ ਕਿ ਇਹ ਇੰਨੀ ਐਗਜ਼ੈਕਟ ਅਮਾਉਂਟ ਲੱਗੂਗੀ, ਕਿਉਂਕਿ ਹਜੇ ਤਾਂ ਹਾਲਾਤ ਚੱਲ ਰਹੇ ਨੇ। ਹੁਣ ਪਾਣੀ ਕਿੰਨੇ ਦਿਨਾਂ 'ਚ ਘਟਦਾ ਹੈ, ਵੱਧਦਾ ਹੈ, ਕਿੰਨਾ ਕੁ ਉਹਦੀ ਬਾਅਦ ਦੇ ਵਿੱਚ ਅਸੈਸਮੈਂਟ ਹੁੰਦੀ ਹੈ, ਕਿੰਨੇ ਘਰਾਂ ਦਾ, ਕਿੰਨੇ ਡੰਗਰ ਪਸ਼ੂਆਂ ਦਾ, ਕਿੰਨੇ ਫਸਲਾਂ ਦਾ, ਇਹ ਸਾਰੀਆਂ ਅਸੈਸਮੈਂਟਸ ਤਾਂ ਬਾਅਦ ਦੇ ਵਿੱਚ ਹੋਣੇ। ਪਰ ਮੈਂ ਜਿਹੜੀ ਤੁਹਾਨੂੰ ਮੋਟੀ-ਮੋਟੀ ਗੱਲ ਕਹੀ ਹੈ ਕਿ ਲੀਵ ਅਸਾਈਡ ਕਿ ਉਹ ਅਸੈਸਮੈਂਟ ਕਿੰਨੀ ਹੋਊਗੀ, ਪਿਛਲੇ ਸਮੇਂ ਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਕਰੋੜ ਹੈ ਜਿਹੜਾ ਉਹਦਾ ਪੰਜਾਬ ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਘਾਟਾ ਪਿਆ, ਜਿਹੜਾ ਕਿ ਜੀਐਸਟੀ ਰਜੀਮ ਜਦੋਂ ਦੀ ਆਈ ਹੈ। ਔਰ ਇਹ ਗੱਲ ਜੋ ਜੀਐਸਟੀ ਕੌਂਸਲ ਦੀ ਮੀਟਿੰਗ ਸਾਡੇ ਐਫਐਮ ਹਰਪਾਲ ਚੀਮਾ ਜੀ ਨੇ ਵੀ ਰੱਖੀ ਸੀਗੀ, ਔਰ ਤਕਰੀਬਨ ਤਕਰੀਬਨ ਦਸ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਪੈਸੇ ਸਾਡੇ ਫੰਡਸ ਪੰਜਾਬ ਦਾ ਹੱਕ ਰੁਕਿਆ ਪਿਆ ਹੈ, ਉਹ ਚਾਹੇ ਆਰਡੀਐਫ ਹੈ, ਚਾਹੇ ਐਮਡੀਐਫ ਹੈ, ਉਹਦੇ ਵਿੱਚ ਰੁਕਿਆ ਪਿਆ। ਔਰ ਸੜਕਾਂ ਦਾ ਵੀ ਜਿਹੜਾ ਹੁਣ ਸੜਕਾਂ ਤੁਸੀਂ ਇੱਧਰਲੇ ਇਲਾਕੇ ਦੇ ਵਿੱਚ ਜਾ ਕੇ ਦੇਖੋ, ਇਹਨਾਂ ਦੇ ਹਲਕੇ ਜਾ ਕੇ ਦੇਖੋ, ਆ ਜਿੱਥੇ ਜਿੱਥੇ ਇੱਕ ਵਾਰੀ ਹੜ੍ਹ ਦਾ ਪਾਣੀ ਫਿਰ ਗਿਆ, ਉੱਥੋਂ ਸੜਕਾਂ ਗਾਇਬ ਹੋ ਗਈਆਂ। ਉਹ ਇਨਫਰਾਸਟ੍ਰਕਚਰ ਬਣਾਉਣ ਦੇ ਲਈ ਪੈਸੇ ਦੀ ਲੋੜ ਪੈਣੀ ਹੈ ਤੇ ਉਹੀ ਪੈਸਾ ਸਾਡਾ ਆਰਡੀਐਫ ਦਾ ਅੱਠ ਹਜ਼ਾਰ ਕਰੋੜ ਹੈ ਜਿਹੜਾ ਜਿਹੜਾ ਕਿ ਸਾਡਾ ਹੱਕ ਹੈ, ਉਹਦੇ 'ਚ ਕੋਈ ਕਿਸੇ ਤੋਂ ਅਸੀਂ ਫਾਲਤੂ ਨਹੀਂ ਤੋਂ ਉਹ ਵੀ ਰੋਕੀ ਬੈਠੇ ਨੇ। ਸੋ ਕਿਰਪਾ ਕਰਕੇ ਕੇਂਦਰ ਸਰਕਾਰ, ਬੀਜੇਪੀ ਥੋੜੀ ਜਿਹੀ ਸ਼ਰਮ ਕਰੇ, ਪੰਜਾਬ ਦੇ ਨਾਲ ਇੰਨਾ ਮਾੜਾ ਵਰਤਾਰਾ ਨਾ ਕਰੇ ਤੇ ਸਾਡਾ ਹੀ ਹੱਕ ਜਿਹੜਾ ਬਣਦਾ ਪੰਜਾਬ ਦਾ, ਉਹ ਰਿਲੀਜ਼ ਕਰ ਦੇ। ਇੰਨੇ ਨਾਲ ਹੀ ਪੰਜਾਬ ਆਪਦੇ ਪੈਰਾਂ ਸਿਰ ਹੋ ਜਾਊਗਾ। ਕਰਨੀ ਸੀ, ਉਹਨਾਂ ਤਾਂ ਮਜ਼ਾਕ ਕਰਨ ਵਾਲਾ ਕੰਮ ਕੀਤਾ। ਉਹਨਾਂ ਨੇ ਪੰਜਾਬ ਨੂੰ ਪੁੱਛ ਲਿਆ ਕਿ ਦੱਸੋ ਕੀ ਮਦਦ ਚਾਹੀਦੀ ਹੈ, ਠੀਕ ਹੈ ਨਾ, ਅਸੀਂ ਮਦਦ ਕਰਨ ਨੂੰ ਤਿਆਰ ਆ। ਅਸੀਂ ਤਾਂ ਇਹੀ ਕਿਹਾ ਵੀ ਭਾਈ ਜਿਹੜਾ ਪਾਣੀ ਫਿਰਦਾ ਉਰੇ, ਉਦੋਂ ਤੁਸੀਂ ਬੜਾ ਪਾਣੀ ਪਾਣੀ ਕਰਦੇ ਸੀਗੇ, ਲੈ ਲਓ ਵਾਪਸ। ਉਹਨਾਂ ਨੇ ਮੁੜ ਕੇ ਚਿੱਠੀ ਲਿਖਤੀ ਕਿ ਜੇ ਸਾਡਾ ਪਾਣੀ ਹੈ ਜਿਹੜਾ, ਉਹਦਾ ਕੋਟਾ ਘਟਾ ਦਿਓ। ਜਦੋਂ ਤਾਂ ਪੰਜਾਬ ਨੂੰ ਪਾਣੀ, ਪੰਜਾਬ ਤੇ ਪੰਜਾਬ ਦੀਆਂ ਫਸਲਾਂ ਨੂੰ ਪਾਣੀ ਦੀ ਲੋੜ ਸੀ, ਉਦੋਂ ਤਾਂ ਲੜਦੇ ਸੀਗੇ ਕੇਂਦਰ ਦੇ ਨਾਲ ਰਲ ਕੇ, ਪੰਜਾਬ ਦੇ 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 ਨਾਲ ਲੜਾਈ ਲੜਦੇ ਸੀਗੇ ਕਿ ਪਾਣੀ ਦਾ ਕੋਟਾ ਵਧਾਓ, ਤੇ ਹੁਣ ਜਦੋਂ ਹੜ੍ਹਾਂ ਦੀ ਮਾਰ ਪੈ ਗਈ ਤੇ ਹੁਣ ਕਹਿੰਦੇ ਕੋਟਾ ਘਟਾਓ। ਇਹਦਾ ਮਤਲਬ ਕੀ ਕਹਿੰਦੀ ਹੈ ਬੀਜੇਪੀ, ਕੀ ਕਹਿੰਦੀ ਹੈ ਕੇਂਦਰ ਸਰਕਾਰ, ਕਿ ਜਦੋਂ ਤਾਂ ਲੋੜ ਹੈ ਉਦੋਂ ਤਾਂ ਪਾਣੀ ਤੇ ਹੱਕ ਹਰਿਆਣੇ ਦਾ, ਤੇ ਜਦੋਂ ਹੜ੍ਹਾਂ ਦੀ ਮਾਰ ਪੈਣੀ ਹੈ ਹਿਮਾਚਲ ਤੋਂ ਤੇ ਮੀਂਹਾਂ ਤੋਂ, ਤੇ ਉਦੋਂ ਸਾਨੂੰ ਪਾਣੀ ਨਹੀਂ ਚਾਹੀਦਾ ਹੈਗਾ। ਸੋ ਇਹਦੇ ਨਾਲ ਬੀਜੇਪੀ ਦਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਾ ਕਿ ਕਿਸ ਤਰੀਕੇ ਨਾਲ ਡਬਲ ਸਟੈਂਡਰਡਸ ਦੇ ਨਾਲ ਬੀਜੇਪੀ ਪੰਜਾਬ ਦਾ ਨੁਕਸਾਨ ਕਰ ਰਹੀ ਹੈ।
ਅਖੀਰ ਤੇ ਸਰ ਦੱਸ ਦਿਓ, ਹਿਮਾਚਲ ਸਰਕਾਰ ਨਾਲ ਗੱਲ ਹੋਈ ਆ, ਉੱਪਰ ਕੀ ਪੋਜੀਸ਼ਨ ਹੈ ਅਹ, ਹਿਮਾਚਲ ਜਿਹੜੀ ਪਾਣੀ ਦੀ ਅਹ, ਜਿਹੜੀ ਸਰਕਾਰ ਨੇ ਇੱਕ ਇਨਫੋਰਮੇਸ਼ਨ ਸ਼ੇਅਰ ਕਰਦੀ ਕਿ ਉੱਪਰ ਪਾਣੀ ਕਿਸ ਲੈਵਲ ਦਾ ਡੈਮਸ ਦੇ ਵਿੱਚ ਤੇ ਨੀਚੇ ਕੀ, ਤੁਹਾਡੇ ਨਾਲ ਸ਼ੇਅਰ ਕੀਤੀ
ਕੰਟਰੋਲ ਵਾਸਤੇ ਪਾਣੀ।
ਦੇਖੋ, ਇਹਦੇ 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 ਬਾਰੇ ਜਿਹੜਾ ਪੰਜਾਬ ਸਰਕਾਰ ਔਰ ਡਿਪਾਰਟਮੈਂਟ ਤਾਂ ਅਲਰਟ ਹੈ ਹੀਗੇ, ਪਰ ਇੱਕ ਜੋ ਪਰਸੋਂ ਦੀ ਵੀ ਮੀਟਿੰਗ ਸੀ, ਉਹਦੇ 'ਚ ਡਿਸਕਸ਼ਨ ਹੋਈ ਸੀਗੀ ਔਰ ਸ਼ਾਇਦ ਜੇ ਆਪਾਂ ਆਈਐਮਡੀ ਦਾ ਦੇਖੀਏ, ਫੋਰਕਾਸਟ ਦੇਖੀਏ, ਤੇ ਅਗਲੇ ਇੱਕ ਦੋ ਦਿਨਾਂ ਦੇ ਦੇ ਵਿੱਚ ਹਜੇ ਹੋਰ ਹਲਕੀ, ਬਹੁਤ ਜ਼ਿਆਦਾ ਨਹੀਂ ਪਰ ਹਲਕੀ ਤੇ ਮੋਡਰੇਟ ਬਾਰਿਸ਼ ਹਜੇ ਵੀ ਸ਼ੋਅ ਕਰ ਰਿਹਾ ਹੈ।
ਸਰਕਾਰ ਲੈਵਲ?
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਆਲ ਸੈਡ ਐਂਡ ਡਨ, ਇਸ ਚੀਜ਼ ਦੇ ਉੱਪਰ ਮੀਂਹ ਕਿੰਨੇ ਪੈਣੇ, ਇਸ ਚੀਜ਼ ਦੇ ਉੱਪਰ ਜ਼ੋਰ ਤਾਂ ਕਿਸੇ ਦਾ ਹੈ ਨਹੀਂ, ਪਰ ਆਲ ਸੈਡ ਐਂਡ ਡਨ ਮੈਂ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਬੇਨਤੀ ਕਰੂੰਗਾ, ਕਿਸੇ ਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਪੈਨਿਕ ਕਰਨ ਦੀ ਲੋੜ ਨਹੀਂ। ਹਾਂ, ਸਤਰਕ ਜ਼ਰੂਰ ਰਹਿਣ, ਚੌਕਸ ਜ਼ਰੂਰ ਰਹਿਣ, ਅਲਰਟ ਜ਼ਰੂਰ ਰਹਿਣ, ਤਾਂ ਕਿ ਕਿਸੇ ਵੀ ਇਵੈਂਚੁਅਲਿਟੀ ਦਾ ਆਪਾਂ ਸਾਰੇ ਰਲ ਮਿਲ ਕੇ ਮੁਕਾਬਲਾ ਕਰ ਸਕੀਏ।
ਸਰ, ਸੋਸ਼ਲ ਮੀਡੀਆ ਤੇ ਇੱਕ ਜਿਹੜੀ ਚਰਚਾ ਹੋ ਰਹੀ ਹੈ ਕਿ ਜਿਹੜੇ ਰਾਜਸਥਾਨ ਦੇ ਫਲੱਡ ਗੇਟ ਨੇ, ਉਹ ਖੋਲ੍ਹੇ ਜਾਣੇ ਚਾਹੀਦੇ ਆ, ਥੋੜ੍ਹੀ ਰਾਹਤ ਮਿਲੇਗੀ।
ਕਿੱਥੋਂ ਦੇ ਜੀ? ਹਾਂਜੀ, ਕਿੱਥੋਂ ਦੇ?
ਅਹ ਰਾਜਸਥਾਨ ਦੇ ਰਾਜਸਥਾਨ ਦੇ ਫਲੱਡ ਗੇਟ ਜਿਹੜੇ ਗਏ।
ਨਹੀਂ, ਦੇਖੋ, ਇਹਦਾ ਦੇਖੋ, ਸੋਸ਼ਲ ਮੀਡੀਆ ਦੇ ਉੱਪਰ ਕੀ ਚੱਲਦਾ ਹੈ ਉਹਦੇ ਬਾਰੇ ਤਾਂ ਨਹੀਂ ਨਾ ਮੇਰੇ ਖਿਆਲ ਸਵਾਲ ਕੋਈ ਕਰਨਾ ਬਣਦਾ, ਨਾ ਹੀ ਜਵਾਬ ਦੇਣਾ ਬਣਦਾ। ਇਹ ਤਾਂ ਐਕਸਪਰਟਸ ਦਾ ਕੰਮ ਹੈ ਜੀ। ਨਾ ਇਸ ਵਾਟਰ ਮੈਨੇਜਮੈਂਟ ਦਾ ਜਾਂ ਡੈਮ ਮੈਨੇਜਮੈਂਟ ਦੇ ਨਾ ਐਕਸਪਰਟ ਤੁਸੀਂ ਹੋ ਤੇ ਨਾ ਮੈਂ ਆ। ਸੋ ਉਹ ਤਾਂ ਜਿਹੜੇ ਇੰਜੀਨੀਅਰਸ ਬੈਠੇ ਨੇ, ਜਿਹੜੇ ਆਫੀਸਰਸ ਬੈਠੇ ਨੇ, ਜਿਨ੍ਹਾਂ ਦੀ ਡਿਊਟੀ ਹੈ ਇਹ। ਆਲ ਸੈਡ ਐਂਡ ਡਨ, ਜੋ in the best interest of state ਹੋਏਗਾ ਉਹੀ ਕੀਤਾ ਗਿਆ ਤੇ ਉਹੀ ਕੀਤਾ ਜਾਊਗਾ।
ਧਾਲੀਵਾਲ ਸਾਹਿਬ, ਅਹ, ਤੁਸੀਂ ਇੱਕ ਅਹ, ਅਧਿਕਾਰੀ ਸੀਗੇ, ਉਹਨਾਂ ਦੇ ਨਾਲ ਉਹਨਾਂ ਨੂੰ ਅੱਜ ਇੱਕ ਵੀ ਤੁਸੀਂ ਸਵੇਰੇ ਉਹਨਾਂ ਨੂੰ ਕਹਿ ਰਹੇ ਸੀ ਕਿ ਡਿਊਟੀ ਤੋਂ ਕੁਤਾਹੀ ਕਰ ਰਹੇ ਨੇ। ਅੱਜ ਚੀਫ ਸੈਕਟਰੀ ਸਾਹਿਬ ਵੀ ਆਏ, ਅਮਨ ਸਰ ਵੀ ਆਏ, ਤੇ ਠੀਕ ਹੋ ਗਈ ਅਧਿਕਾਰੀਆਂ ਨਾਲ ਗੱਲ ਹੋ ਗਈ ਕਿ ਜਿਹੜੇ ਉੱਥੇ ਵੈਸੇ ਤੇ ਸਾਰੀ ਟੀਮ ਤੁਹਾਡੇ ਨਾਲ ਲੱਗੀ, ਬਟ ਜਿਹੜੇ ਕਿਤੇ ਨਾ ਕਿਤੇ ਕੁਤਾਹੀ ਕਰ ਰਹੇ ਆ, ਉਹ ਹੁਣ ਆਪਣੀ ਡਿਊਟੀ ਤੇ ਸੰਭਾਲਣ ਜੀ, ਕਿ ਤੁਹਾਨੂੰ ਇਸ ਤਰ੍ਹਾਂ ਕਹਿਣਾ ਨਾ ਪਵੇ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਅੱਜ ਕਹਿ ਰਹੇ ਸੀ ਕਿ ਉਹ ਅਹ, ਕਿਹੜੇ ਪਿੰਡ ਦੀ ਵੀਡੀਓ ਸੀ ਸ਼ਾਇਦ, ਉੱਥੇ ਜੇਈ ਸੀਗੇ ਜਾਂ ਕਿਹੜੀ ਡਿਪਾਰਟਮੈਂਟ ਦੇ ਸੀਗੇ?
ਸਰ, ਬਿਜਲੀ ਬੋਰਡ ਦੇ
ਨਹੀਂ ਨਹੀਂ ਨਹੀਂ,
ਬਿਜਲੀ ਬੋਰਡ ਦੇ ਸੀਗੇ ਨਾ?
ਨਾਲ ਜਿਹੜੀ
ਚੀਫ ਸੈਕਟਰੀ ਸਾਹਿਬ ਕਿੱਥੇ ਆਏ ਸੀ?
ਅਜਨਾਲੇ ਨਹੀਂ ਸੀ? ਨਹੀਂ ਨਹੀਂ, ਅਧਿਕਾਰੀ
ਸਾਨੂੰ ਤਾਂ ਨਹੀਂ ਪਤਾ।
ਸਰ, ਬਿਜਲੀ ਬੋਰਡ ਨਾਲ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ, ਉਹਦੇ ਬਾਰੇ
ਜਿਹੜੇ ਵੀ।
ਨਹੀਂ ਨਹੀਂ, ਪਹਿਲਾਂ ਤਾਂ ਚੀਫ ਸੈਕਟਰੀ ਦਾ ਨਹੀਂ ਪਤਾ ਸਾਨੂੰ ਵੀ ਆਏ ਕਿ ਨਹੀਂ।
ਗੱਲ ਕਰ।
ਓਕੇ, ਤੁਹਾਨੂੰ ਨਹੀਂ ਪਤਾ?
ਹਾਂ, ਦੂਜੀ ਗੱਲ ਦੱਸੋ ਨਾ, ਸਾਨੂੰ ਨਹੀਂ ਪਤਾ।
ਕਾਲਾ ਬਾਜ਼ਾਰੀ ਹੋ ਰਹੀ ਸਰ, ਜਿਹੜੀ ਕੁਝ
ਹਾਂ
ਨਹੀਂ,
ਦੁਕਾਨਦਾਰ ਕਰ ਰਹੇ ਨੇ
ਹੂੰ
ਹੈਂ
ਪੰਜਾਬ ਦੇ ਵਿੱਚ, ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ, ਉਹਨਾਂ ਦੇ ਦੁਕਾਨਦਾਰ ਕੁਝ
ਇੱਕ ਮਿੰਟ।
ਕਿਵੇਂ ਜੀ?
ਜਿਹੜੇ ਦੁਕਾਨਦਾਰ ਕਾਲਾਬਾਜ਼ਾਰੀ ਕਰ ਰਹੇ, ਮਹਿੰਗੇ
ਇਰੀਗੇਸ਼ਨ ਦਾ ਜੀ, ਇਰੀਗੇਸ਼ਨ ਦਾ, ਇਰੀਗੇਸ਼ਨ ਦਾ।
ਕਾਲਾ ਬਜ਼ਾਰੀ ਵਾਲੇ? ਹਾਂ,
ਮਹਿੰਗੇ ਰੇਟ ਤੇ ਜਿਹੜੇ ਅਹ, ਸਮਾਨ ਵੇਚ ਰਹੇ ਨੇ, ਉਹਨਾਂ ਤੇ ਕੀ ਕਿਸ ਤਰ੍ਹਾਂ ਦੀ ਕਾਰਵਾਈ ਕਰੋ?
ਨਹੀਂ ਨਹੀਂ, ਅਸੀਂ ਨਹੀਂ ਵੇਚਣ ਦਿੱਤਾ ਕਿਸੇ ਨੂੰ। ਕਾਰਵਾਈ ਕਰਾਂਗੇ, ਉਹਨਾਂ ਨੂੰ ਕਹਿਤਾ ਹੀ ਉਦੋਂ ਹੀ ਕਿ ਜਿਹੜੇ ਦੁਕਾਨਦਾਰ ਨੇ ਕਿੱਦਾਂ ਕੀਤਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਧਾਲੀਵਾਲ ਸਾਹਿਬ, ਉੱਨੀ ਸੌ ਰੁਪਏ ਤੱਕ ਸਿਲੰਡਰ ਵਿਕ ਗਿਆ ਜੀ ਅਜਨਾਲੇ ਦੇ ਵਿੱਚ।
ਨਹੀਂ, ਪਹਿਲੇ ਦਿਨ ਵਿਕਿਆ, ਦੂਜੇ ਦਿਨ ਉਸੇ ਵੇਲੇ ਬੰਦ ਕਰਤਾ, ਮੈਂ ਖੁਦ ਮੌਕੇ ਤੇ ਗਿਆ।
ਨਹੀਂ ਸਰ, ਤੁਸੀਂ ਵਿਧਾਇਕ ਜੇ, ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਚੀਫ ਸੈਕਟਰੀ ਦਾ ਤੁਹਾਨੂੰ ਨਹੀਂ ਪਤਾ ਕਿ ਏਬੀ ਸਿਨਹਾ ਦਾ ਤੁਹਾਡੇ ਹਲਕੇ 'ਚ ਨਹੀਂ ਆਏ?
ਨਹੀਂ ਨਹੀਂ, ਮੈਨੂੰ ਕਿਹਦਾ ਪਤਾ ਹੀ ਨਹੀਂ।
ਚਲੋ
ਨਹੀਂ ਨਹੀਂ, ਬਟ ਇਹ ਤੁਹਾ- ਇਹਦਾ ਕੀ ਕਾਰਨ ਹੋਇਆ? ਤੁਹਾਨੂੰ ਦੱਸਿਆ ਨਹੀਂ ਜਾਂ ਪਤਾ ਨਹੀਂ ਫਿਰ ਤੁਹਾਨੂੰ?
ਨਾ ਨਾ,
ਚਲੋ ਇਸ ਤਰ੍ਹਾਂ ਮੇਰੀ ਗੱਲ ਸਮਝ
ਇੱਕ ਮਿੰਟ।
ਮੈਂ ਤੁਹਾਨੂੰ ਦੱਸਾਂ, ਨਹੀਂ ਪਤਾ।
ਸਮਝੋ, ਕੋਈ ਗੱਲ ਉਹ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਚਲੋ ਤੁਸੀਂ ਇਹਨਾਂ ਤੋਂ ਸਵਾਲ ਕੀਤਾ, ਉਹਦੇ 'ਚ ਇਹ ਹੁੰਦਾ ਕਿ ਇਹ ਆਪਦੇ ਐਂ ਜਮਾ ਬਾਰਡਰ ਤੇ ਜਿਹੜੇ ਪਿੰਡ ਨੇ, ਇਹ ਸਵੇਰ ਦੇ ਉੱਥੇ ਫਿਰਦੇ ਨੇ, ਠੀਕ ਹੈ ਨਾ?
ਜੀ ਸਰ। ਹਾਂ ਹਾਂ ਸਰ।
ਉੱਥੇ ਮੋਬਾਈਲ ਨੈਟਵਰਕ ਵੀ ਨਹੀਂ ਹੈਗਾ, ਠੀਕ ਹੈ ਨਾ? ਸੋ ਇਹ ਆਪਦਾ ਕੰਮ ਕਰਦੇ ਫਿਰਦੇ ਨੇ, ਅਧਿਕਾਰੀ ਅਫਸਰ ਨੇ ਜਿਹੜੇ, ਉਹ ਆਪਦਾ ਕੰਮ ਕਰਦੇ ਫਿਰਦੇ ਨੇ। ਅਲਟੀਮੇਟਲੀ ਹਰ ਕੋਈ ਹੈ ਜਿਹੜਾ ਉਹ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਦੇ ਵਿੱਚ ਹੀ ਲੱਗਿਆ ਹੋਇਆ। ਜਿਹੜੇ ਬਾਕੀ ਤੁਸੀਂ ਅਧਿਕਾਰੀ ਦੀ ਗੱਲ ਕੀਤੀ, ਕੋਈ ਜੇਈ ਵਗੈਰਾ ਨੂੰ ਨਾ, ਦੇਖੋ ਇਸ ਤਰ੍ਹਾਂ ਹੈ ਕਿ ਸਾਰੀ ਦੀ ਸਾਰੀ ਇੱਕ ਟੀਮ ਵਜੋਂ ਕੰਮ ਕਰਦਾ ਸਰਕਾਰ ਦੇ ਵਿੱਚ। ਜੇ ਕੋਈ ਚੰਗਾ ਕੰਮ ਕਰੂਗਾ ਤੇ ਪੋਲੀਟੀਕਲ ਲੀਡਰਸ਼ਿਪ ਵੱਲੋਂ ਉਹਨਾਂ ਨੂੰ ਥਾਪੀ ਦਿੱਤੀ ਜਾਂਦੀ ਹੈ, ਤੇ ਜੇ ਕੋਈ ਆਪਦੀ ਅ, ਉਸ ਤੋਂ ਕੁਤਾਹੀ ਕਰੂਗਾ ਤੇ ਉਹ ਫਿਰ ਖਿੱਚਿਆ ਵੀ ਜਾਂਦਾ। ਇਹ ਇਹੀ ਤਾਂ ਸਰਕਾਰ ਤੇ ਸਿਸਟਮ ਇਹੀ ਤਾਂ ਇਹੀ ਤਾਂ ਕੰਮ ਕਰਦਾ। ਸੋ ਬਹੁਤ ਬਹੁਤ ਧੰਨਵਾਦ ਜੀ, thank you.